ਅ ਯੂਐਸ ਤੋਂ ਰਿਪੋਰਟ ਕੀਤੇ ਗਏ ਨੇ ਏਜੰਟਾਂ ਦੇ ਉੱਪਰ ਕਿੰਨਾ ਕਿ ਸਿਕੰਜਾ ਜਿਹੜਾ ਕੱਸਿਆ ਗਿਆ ਕਿਉਂਕਿ ਦਿਹਾਤੀ ਦੇ ਜਿਹੜੇ ਲੋਕ ਨੇ ਉਹ ਚਾਰ ਪੰਜ ਅਮਰਸਰ ਦੇ ਵਸੇਾਰੇ ਜਿਹਦੇ ਵਿੱਚ ਦਿਹਾਤੀ ਚਾਰ ਜਣੇ ਹੈਗੇ ਨੇ ਅ ਦੇਖੋ ਜੀ ਇੱਕ ਯੂਐਸ ਤੋਂ ਜਿਹੜੇ ਰਿਪੋਰਟ ਹੋਏ ਸੀਗੇ ਦਲੇਰ ਸਿੰਘ ਨਾ ਦੇ ਵਿਅਕਤੀ ਹੈ ਅ ਦਲੇਰ ਸਿੰਘ ਪੁੱਤਰ ਗੁਰਮੀਤ ਸਿੰਘ ਜਿਹੜਾ ਅ ਸਲੀਮਪੁਰਾ ਅ ਰਾਜਸੰਸੀ ਥਾਣੇ ਤੋਂ ਇਹ ਬਿਲੋਂਗ ਕਰਦੇ ਨੇ ਇਨਾ ਵੱਲੋਂ ਜਦੋਂ ਇਹ ਵਾਪਸ ਪਰਤੇ ਨੇ ਇਨਾ ਵੱਲੋਂ ਆਪਣੀ ਜਿਹੜੀ ਹੈ ਸਟੋਰੀ ਸੁਣਾਈ ਗਈ ਸੀ ਕਿ ਕਿਵੇਂ ਇਹਨਾਂ ਦੇ ਨਾਲ ਤਸ਼ੱਦਦ ਹੋਇਆ ਤੇ ਕਿਵੇਂ ਇਹਨਾਂ ਨੇ 에ਜੰਟ ਨੂੰ ਪੈਸੇ ਦਿੱਤੇ ਸੀ ਤੇ ਬੇਸਿਕਲੀ ਇਹਨਾਂ ਦੀ ਦਰਖਾਸਤ ਇਹ ਸੀ ਕਿ ਇਹਨਾਂ ਨੇ ਇੱਕ ਨੰਬਰ ਦੇ ਵਿੱਚ ਜਾਣ ਵਾਸਤੇ ਪੈਸੇ ਦਿੱਤੇ ਸੀ ਯੂ ਐਸ اے ਤੇ ਇਹ ਲੀਗਲੀ ਯੂ ਐਸ اے ਜਾਣਾ ਚਾਹੁੰਦੇ ਸੀ ਪਰ ਇਹਨਾਂ ਨੂੰ ਨਾਈਜੀਰੀਆ ਬ੍ਰਾਜ਼ੀਲ ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਥਰੂ ਜਿਹੜਾ ਹੈ ਇਹਨਾਂ ਨੂੰ ਬਾਰਡਰ ਪਾਰ ਕਰਵਾ ਕੇ ਇਲੀਗਲੀ ਜਿਹੜਾ ਯੂ ਐਸ ਐਂਟਰ ਕਰਵਾਇਆ ਗਿਆ ਤੇ ਇਹਨਾਂ ਤੋਂ ਵੱਖ-ਵੱਖਰੇ ਓਕੇਜਨਸ ਤੇ ਇਹਨਾਂ ਤੋਂ 60 ਲੱਖ ਦੇ ਕਰੀਬ ਜਿਹੜੀ ਹੈ ਅਮਾਉਂਟ ਇਹਨਾਂ ਤੋਂ ਲਈ ਗਈ ਸੋ ਇਹ ਸਾਰੀ ਇਹਨਾਂ ਦੀ ਦਰਖਾਸਤ ਸੀਗੀ ਤੇ ਇਸ ਦਰਖਾਸਤ ਨੂੰ ਚੈੱਕ ਕਰਕੇ ਵੈਰੀਫਾਈ ਕਰਕੇ ਕਿਉਂਕਿ ਅਕਾਊਂਟਸ ਦੇ ਵਿੱਚ ਵੀ ਕਈ ਜਗ੍ਹਾ ਪੇਮੈਂਟ ਹੋਈ ਹੈ ਉਹ ਸਾਰਾ ਕਰਕੇ ਐਫ ਆਈ ਆਰ ਜਿਹੜੀ ਹੈ ਜਿਹੜੇ ਟਰੈਵਲ ਏਜੰਟ ਹੈ ਇਹਨਾਂ ਦੇ ਖਿਲਾਫ ਕੀਤੀ ਗਈ ਇਹ ਸਰ ਕਿੰਨੀਆਂ ਟੀਮਾਂ ਜਿਹੜੀਆਂ ਮਾ ਬਣਾਈਆਂ ਗਈਆਂ ਜਿਵੇਂ ਕਿ ਚਾਲ ਵਿਧਾਤੀ ਦੇ ਦੱਸੇ ਜਾ ਰਹੇ ਨੇ ਤੇ ਦੂਸਰੇ ਜਿਹੜੇ ਏਜੰਟ ਹੈਗੇ ਨੇ ਉਹਨਾਂ ਦੇ ਉੱਪਰ ਵੀ ਸਖੰਜਾ ਜਿਹੜਾ ਕੱਸਿਆ ਜਾਵੇਗਾ ਦੇਖੋ ਜਿੱਥੇ ਵੀ ਇਲੀਗਲ ਤਰੀਕੇ ਦੇ ਨਾਲ ਕੋਈ ਬਾਹਰ ਭੇਜਣ ਦਾ ਝਾਂਸਾ ਦੇ ਕੇ ਟਰੈਵਲ ਏਜੰਟਸ ਵੱਲੋਂ ਜਿਹੜਾ ਹੈ ਪੈਸੇ ਲਈ ਗਏ ਨੇ ਤੇ ਉਹਨਾਂ ਦੇ ਖਿਲਾਫ ਜੋ ਵੀ ਕੋਈ ਸਾਡੇ ਕੋਲ ਸ਼ਿਕਾਇਤ ਆਂਦੀ ਹੈ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਵੀ ਜਦੋਂ ਵੀ ਆਏਗੀ ਅਸੀਂ ਕਾਰਵਾਈ ਕਰਾਂਗੇ ਹੁਣ ਤੱਕ ਕੋਈ ਰੇਡ ਕੀਤੀ ਗਈ ਉਹ ਸਾਰਾ ਕੁਝ ਚੱਲ ਰਿਹਾ ਹੈ ਜੀ ਸਰ ਜਿਹੜੇ ਦੂਸਰੇ ਹੈਗੇ ਨੇ ਚਾਰ ਜਾਨੇ ਉਹਨਾਂ ਨੇ ਵੀ ਦਰਖਾਸਤ ਦਿੱਤੀ ਹੋਈ ਹੈ ਜਾਂ ਨਹੀਂ ਅਜੇ ਤੱਕ ਐਦਾਂ ਦੀ ਕੋਈ ਦਰਖਾਸਤ ਨਹੀਂ ਆਈ ਸਾਡੇ ਕੋਲ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ ਨਹੀਂ ਜਦੋਂ ਤੱਕ ਕੋਈ ਸਾਡੇ ਕੋਲ ਨਹੀਂ ਆਏਗਾ ਜਾਂ ਅਸੀਂ ਜੇ ਕੋਈ ਅਸਤਰੀਕੀ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਇਲੀਗਲੀ ਕਿਸੇ ਨੂੰ ਭੇਜਿਆ ਗਿਆ ਤੇ ਪੈਸੇ ਦਾ ਲੈਣ-ਦੇਣ ਹੋਇਆ ਤੇ ਠੱਗੀ ਮਾਰੀ ਗਈ ਹੈ ਉਹਨਾਂ ਕੇਸਸ ਦੇ ਵਿੱਚ ਅਸੀਂ ਰਜਿਸਟਰ ਕਰਦੇ ਹਾਂ ਕੇਸਸ ਤੇ ਅਗਲੀ ਜਿਹੜੀ ਕਾਨੂੰਨ ਦੇ ਅਨੁਸਾਰ ਬਣੇ